ਅੰਮ੍ਰਿਤਸਰ ਸ਼ਹਿਰ ਦਾ ਬਹੁਤ ਹੀ ਮਹੱਤਵਪੂਰਨ ਪੁਲ, ਜਿਸ ਨੂੰ ਰੀਗੋ ਬ੍ਰਿਜ ਕਿਹਾ ਜਾਂਦਾ ਹੈ, ਇਸ ਪੁਲ ਨੂੰ ਬਣਿਆ 100 ਸਾਲ ਤੋਂ ਵੀ ਉੱਪਰ ਸਮਾਂ ਹੋ ਗਿਆ ਸੀ। ਸੋ ਇਸ ਦੀ ਮਿਆਦ ਖਤਮ ਹੋ ਚੁੱਕੀ ਸੀ, ਜਿਸ ਕਾਰਨ ਇਸ ਦੀ ਹਾਲਤ ਬਹੁਤ ਖਸਤਾ ਬਣੀ ਹੋਈ ਸੀ। ਸੋ ਪਿਛਲੇ ਲਗਭਗ 2-2.5 ਸਾਲ ਪਹਿਲਾਂ ਸਰਕਾਰ ਵੱਲੋਂ ਇਸ ਪੁਲ ਨੂੰ ਢਾਹ ਕੇ ਨਵੇਂ ਪੁਲ ਦੀ ਉਸਾਰੀ ਦਾ ਕੰਮ ਸ਼ੁਰੂ ਕੀਤਾ ਗਿਆ ਸੀ। ਇਸ ਦੇ ਨਿਰਮਾਣ ਕਾਰਜ ਦੀ ਗਤੀ ਢਿੱਲੀ ਹੋਣ ਕਾਰਨ ਇਹ ਅੱਜ ਵੀ ਮੁਕੰਮਲ ਤਿਆਰ ਨਹੀਂ ਹੋ ਸਕਿਆ, ਜਿਸ ਕਾਰਨ ਸ਼ਹਿਰ ਵਾਸੀਆਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਕਿਹਾ ਕਿ ਇਸ ਪੁਲ ਦਾ ਬਹੁਤ ਹੀ ਪੁਰਾਣੇ ਸ਼ਹਿਰ ਤੋਂ ਸਿਵਲ ਏਰੀਆ ਵੱਲ ਜਾਣ ਵਿੱਚ ਬਹੁਤ ਸੌਖ ਰਹਿੰਦੀ ਸੀ, ਪਰ ਹੁਣ ਉਹਨਾਂ ਨੂੰ ਘੁੰਮ ਕੇ ਲੰਮਾ ਪੈਂਡਾ ਤੈਅ ਕਰਨਾ ਪੈਂਦਾ ਹੈ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਇਸ ਨੂੰ ਜਲਦ ਬਣਾਇਆ ਜਾਵੇ ਤਾਂ ਜੋ ਆਵਾਜਾਈ ਸੌਖੀ ਹੋ ਸਕੇ। Fastway ਨਿਊਜ਼ ਟੀਮ ਨੇ ਇਸ ਸੰਬੰਧੀ ਜਦ ਸੰਬੰਧਿਤ ਵਿਭਾਗ ਦੇ ਅਧਿਕਾਰੀ ਨਾਲ ਸੰਪਰਕ ਕੀਤਾ ਤਾਂ ਉਹਨਾਂ ਫੋਨ ਤੇ ਹੀ ਇਸ ਬਾਰੇ ਜਾਣਕਾਰੀ ਦਿੰਦੇ ਦੱਸਿਆ ਕਿ ਇਸ ਵਾਰ ਬਰਸਾਤਾਂ ਜ਼ਿਆਦਾ ਲੰਮਾ ਸਮਾਂ ਹੋਣ ਕਾਰਨ ਇਸ ਕੰਮ ਵਿੱਚ ਦੇਰੀ ਹੋਈ ਹੈ, ਪਰ ਮਾਰਚ 2026 ਤੱਕ ਇਹ ਪੁਲ ਪੂਰੀ ਤਰ੍ਹਾਂ ਤਿਆਰ ਹੋ ਜਾਵੇਗਾ।
ਤੇ ਭਾਜੀ, ਬਹੁਤ ਮਹੱਤਵਪੂਰਨ ਪੁਲ ਆ ਇਹ। ਸਰਕਾਰ ਨੇ ਬਹੁਤ ਵਧੀਆ ਕੀਤਾ ਵੀ ਜਦੋਂ ਇਹਦੀ ਮੁਰੰਮਤ ਬਾਰੇ ਸੋਚ ਲਿਆ ਕਿ ਤਾਂ ਕਿ ਇਹਦਾ ਡਿੱਗਣ ਦਾ ਡਰ ਸੀਗਾ। ਬਹੁਤ ਪੁਰਾਣਾ ਪੁਲ ਸੀਗਾ, ਚਿੱਪਰਾਂ ਤੱਕ ਇਹਦੇ ਡਿੱਗਦੀਆਂ ਸੀਗੀਆਂ। ਇਹ ਨਵਾਂ ਬਣਾਉਣ ਲੱਗੇ ਨੇ, ਇਹ ਬਹੁਤ ਵਧੀਆ ਗੱਲ ਆ ਸਰਕਾਰ ਵਾਸਤੇ, ਇਸ ਜਨਤਾ ਵਾਸਤੇ ਵੀ, ਕਿਉਂਕਿ ਟੁੱਟਣ ਦਾ ਡਰ ਸੀਗਾ ਇਹਦਾ। ਆਵਾਜਾਈ ਬਹੁਤ ਸੀਗੀ, ਵਾਹਨ ਵੱਡੇ ਵੀ ਛੋਟੇ ਵੀ ਸਾਰੇ ਨਿਕਲਦੇ ਸਨ ਔਰ ਇਹਦੇ ਡਿੱਗਣ ਦਾ ਬਹੁਤ ਜ਼ਿਆਦਾ ਡਰ ਸੀਗਾ, ਜਾਨੀ ਖਤਰਾ ਵੀ ਹੈਗਾ ਸੀਗਾ। ਇਹ ਸਰਕਾਰ ਜਿਹੜਾ ਬਣਾ ਰਹੀ ਹੈ ਪੁਲ, ਉਹਦੇ ਵਾਸਤੇ ਬਹੁਤ ਮਹੱਤਵਪੂਰਨ ਆ, ਲੇਕਿਨ ਜਿਹੜਾ ਇੰਨਾ ਟਾਈਮ ਵਿੱਚ ਪਾ ਰਹੀ ਹੈ ਨਾ, ਉਹ ਨੁਕਸਾਨਦਾਇਕ ਆ ਭਾਜੀ, ਕਿਉਂਕਿ ਇਹਨੂੰ ਸਾਲ 2 ਸਾਲ ਤੋਂ ਉੱਪਰ ਹੋ ਚੱਲਿਆ ਭਾਜੀ, ਅਜੇ ਤੱਕ ਕੋਈ ਕੰਪਲੀਟ ਨਹੀਂ, ਇਹਦਾ ਕੋਈ ਨਜ਼ਰ ਨਹੀਂ ਆ ਰਿਹਾ। ਮਤਲਬ ਇਹਦੇ ਵਿੱਚ ਆਵਾਜਾਈ ਬੜੀ ਹੈ, ਸ਼ਹਿਰ ਵਾਸੀਆਂ ਨੂੰ ਬਹੁਤ ਦਿੱਕਤ ਹੋ ਰਹੀ ਹੈ, ਵੱਧਦੀ ਹੋਈ ਸੰਖਿਆ ਤੇ ਜਾ ਕੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਜਾਂ ਪੁਤਲੀ ਘਰ ਨੂੰ ਜਾਣਾ, ਜਾਂ ਕਿਸੇ ਇਸਲਾਮਾਬਾਦ ਨੂੰ ਜਾਣਾ।
ਪੁਲ ਦੀ ਬਹੁਤ ਹੈਗੀ ਸੁਵਿਧਾ। ਪੁਲ ਕਿੰਨੀ ਦੇਰ ਦਾ ਬੰਦ ਪਿਆ ਤੇ 2 ਸਾਲ ਹੋਏ ਬਣਾਉਣ ਦੇ, 2 ਸਾਲ ਪੂਰਾ ਹੋ ਗਿਆ ਟਾਈਮ, ਪੁਲ ਹੁਣ ਬਣਨ ਡਿਆ ਤੇ ਇਸ ਕਰਕੇ ਇਹਨੂੰ ਬਣਾਇਆ ਜਾਵੇ। ਇਹ 2 ਸਾਲ ਉੱਤੇ ਹੋ ਗਏ ਆ, ਪੁਲ ਬਣਿਆ ਨਹੀਂ। ਇਹਦੇ ਕਰਕੇ ਸਾਰੀ ਦੁਨੀਆ ਨੂੰ ਸੁਵਿਧਾ ਸੀਗੀ।
Fastway ਨਿਊਜ਼ ਟੀਮ ਇਸ ਟਾਈਮ ਖੜੀ ਹੈ ਅੰਮ੍ਰਿਤਸਰ ਦੇ ਬਹੁਤ ਹੀ ਮਹੱਤਵਪੂਰਨ ਅਤੇ ਪੁਰਾਣੇ ਬ੍ਰਿਜ ਤੇ, ਜਿਹਨੂੰ ਕਿ ਰੀਗੋ ਬ੍ਰਿਜ ਕਿਹਾ ਜਾਂਦਾ ਹੈ। ਔਰ ਇਹ ਇੱਕ ਬਹੁਤ ਪੁਰਾਣਾ ਬ੍ਰਿਜ ਜੋ ਕਿ ਸਿਵਲ ਏਰੀਆ ਅਤੇ ਸਿਟੀ ਏਰੀਆ ਨੂੰ ਜੋੜਨ ਦਾ ਕੜੀ ਦਾ ਕੰਮ ਕਰਦਾ ਹੈ। ਲੇਕਿਨ ਤੁਹਾਨੂੰ ਪਤਾ ਹੈ, ਪਿਛਲੇ ਲਗਭਗ 2 ਸਾਲ ਤੋਂ ਉੱਪਰ ਸਮਾਂ ਹੋ ਗਿਆ ਹੈ, ਇਹਨੂੰ ਨਵਾਂ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਸੀ, ਲੇਕਿਨ ਕੰਮ ਲੱਗਦਾ ਹਜੇ ਉੱਥੇ ਦਾ ਉੱਥੇ ਹੀ ਹੈ। ਕੰਮ ਕੁਝ ਹੱਦ ਤੱਕ ਹੋਇਆ ਵੀ ਹੈ, 20-25% ਤੱਕ ਕੰਮ ਹੋਇਆ ਹੈ, ਲੇਕਿਨ ਕੰਮ ਹਜੇ ਖੜੋਤਾ ਪਿਆ ਹੈ, ਕੋਈ ਡਿਵੈਲਪਮੈਂਟ ਨਜ਼ਰ ਨਹੀਂ ਆ ਰਹੀ। ਜਿਸ ਕੰਪਨੀ ਕੋਲ ਵੀ ਇਸ ਦਾ ਠੇਕਾ ਹੈ, ਉਸ ਦਾ ਕੋਈ ਕਰਮਚਾਰੀ ਜਾਂ ਕੋਈ ਹੋਰ ਇੱਥੇ ਕੰਮ ਕਰਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਕੰਮ 'ਚ ਇਸ ਕਰਕੇ ਡਿਲੇ ਹੋ ਰਹੀ ਹੈ, ਲੋਕ ਪਰੇਸ਼ਾਨ ਨੇ। ਸੋ ਸ਼ਹਿਰ ਵਾਸੀਆਂ ਨੇ ਮੰਗ ਕੀਤੀ ਹੈ ਕਿ ਇਸ ਪੁਲ ਦਾ ਕੰਮ ਛੇਤੀ ਕੰਪਲੀਟ ਕੀਤਾ ਜਾਵੇ ਤਾਂ ਜੋ ਉਹਨਾਂ ਦੀ ਆਵਾਜਾਈ ਸੁਖਾਲੀ ਹੋ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਅਜੇ ਕੁਮਾਰ।